ਚੋਣਾਂ ਦੇ ਬਿਗਲ ਵੱਜਦਿਆਂ ਹੀ ਸਿਆਸੀ ਪਾਰਟੀਆਂ ਆਪੋ ਆਪਣੇ ਰਣ ਵਿੱਚ ਉਤਰ ਗਈਆਂ ਹਨ। ਅੱਜ ਅਸੀਂ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਬਲਾਕ ਪ੍ਰਧਾਨ ਸੋਨੂ ਦੋਦੇ ਜੀ ਨਾਲ, ਜੋ ਕਿ ਅਣਥੱਕ ਅਰਥਕ ਕਾਂਗਰਸੀ ਵਰਕਰ ਰਹੇ ਹਨ ਔਰ ਲੋਕਾਂ ਦੀ ਸੇਵਾ ਕਰਦੇ ਰਹੇ ਹਨ ਔਰ ਕਰਦੇ ਪਏ ਹਨ। ਹੁਣ ਜੋ ਕਿ ਟਿਕਟ ਹੈ ਕੁਲਬੀਰ ਸਿੰਘ ਜੀਰਾ ਜੀ ਨੂੰ ਮਿਲ ਗਈ ਹੈ ਤੇ ਅਸੀਂ ਸੋਨੂ ਦੋਦੇ ਸਾਹਿਬ ਨੂੰ ਪੁੱਛਾਂਗੇ ਵੀ ਉਹ ਲੋਕਾਂ ਕੋਲੋਂ ਕਿਹੜੇ ਮੁੱਦਿਆਂ ਤੇ ਵੋਟਾਂ ਮੰਗਣ ਜਾ ਰਹੇ। ਸੋਨੂ ਦੋਦੇ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ।
ਮੈਂ ਸੰਦੀਪ ਕੁਮਾਰ ਸੋਨੂ ਦੋਦੇ, ਬਲਾਕ ਪ੍ਰਧਾਨ ਕਾਂਗਰਸ ਕਮੇਟੀ ਤਰਨਤਾਰਨ। ਪਹਿਲਾਂ ਤਾਂ ਤੁਹਾਨੂੰ ਇੱਥੇ ਆਇਆਂ ਨੂੰ ਜੀ ਆਇਆਂ ਕਹਿੰਦਾ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਹਾਈ ਕਮਾਂਡ ਨੇ ਸਰਦਾਰ ਕੁਲਬੀਰ ਸਿੰਘ ਜੀਰਾ ਜੀ ਨੂੰ ਖਡੂਰ ਸਾਹਿਬ ਹਲਕੇ ਤੋਂ ਟਿਕਟ ਦੇ ਕੇ ਨਵਾਜਿਆ, ਅਸੀਂ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ ਤੇ ਭਰੋਸਾ ਦਿਵਾਉਂਦੇ ਹਾਂ ਕਿ ਅਸੀਂ ਕਾਂਗਰਸ ਕਮੇਟੀ ਤਰਨਤਾਰਨ ਵੱਲੋਂ ਸਰਦਾਰ ਕੁਲਬੀਰ ਸਿੰਘ ਜੀਰਾ ਜੀ ਦੇ ਹੱਕ 'ਚ ਬਹੁਤ ਵੱਧ ਚੜ੍ਹ ਕੇ ਮਿਹਨਤ ਕਰਾਂਗੇ ਤੇ ਉਹਨਾਂ ਨੂੰ ਜਿਹੜਾ ਹੈ ਖਡੂਰ ਸਾਹਿਬ ਹਲਕੇ ਤੋਂ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਪਾਰਲੀਮੈਂਟ 'ਚ ਭੇਜਾਂਗੇ। ਅੱਜ ਜਿਹੜਾ ਮਾਹੌਲ ਜਿਹੜਾ ਉਹ ਕਾਂਗਰਸ ਦੇ ਹੱਕ 'ਚ ਬਹੁਤ ਵਧੀਆ ਬਣਿਆ ਹੋਇਆ ਹੈ, ਕਿਉਂਕਿ ਲੋਕ ਜਿਹੜੇ ਆ ਸਰਕਾਰ ਤੋਂ ਤੰਗ ਆ ਚੁੱਕੇ ਆ। ਕਈ ਮੁੱਦੇ ਜਿਹੜੇ ਆ ਉਹ ਲੋਕਾਂ ਦੇ ਸਰਕਾਰ ਦੇ ਨੇ ਪੂਰੇ ਨਹੀਂ ਕੀਤੇ। ਜਿਸ ਤਰ੍ਹਾਂ ਕਿ ਪਹਿਲਾਂ ਇਹਨਾਂ ਨੇ ਵਾਅਦਾ ਕੀਤਾ ਸੀ ਇੱਕ ਇੱਕ ਹਜ਼ਾਰ ਰੁਪਈਆ ਜਨਾਨੀ ਲੇਡੀਜ਼ ਦੇ ਖਾਤੇ 'ਚ ਪਾਵਾਂਗੇ ਹਰ ਮਹੀਨੇ, ਉਹ ਉਸ ਤੋਂ ਬਾਅਦ ਜਿਹੜਾ ਕੱਚੇ ਮੁਲਾਜ਼ਮ ਪੱਕੇ ਕਰਨ ਦਾ ਵਾਅਦਾ ਇਹਨਾਂ ਨੇ ਕੀਤਾ ਸੀ। ਅੱਜ ਮੁਲਾਜ਼ਮ ਜਿਹੜੇ ਆ ਹਰ ਵਰਗ ਦਾ ਮੁਲਾਜ਼ਮ ਜਿਹੜਾ ਉਹ ਇਹਨਾਂ ਦੇ ਮੰਤਰੀਆਂ ਦੇ ਜਿਹੜੇ ਆ ਉਹ ਘਿਰਾਓ ਕਰ ਰਿਹਾ ਹਰ ਜਗ੍ਹਾ ਦੇ ਉੱਤੇ। ਇੱਕ ਜਿਹੜਾ ਮੁੱਦਾ ਅਹਿਮ ਆ ਉਹ ਹੈਗਾ ਆਪਣਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਜਿਹੜਾ ਇਹਨਾਂ ਨੇ ਕਿਹਾ ਸੀ ਵੀ ਅਸੀਂ ਸਰਕਾਰ ਬਣਦੇ ਦੋਸ਼ੀਆਂ ਨੂੰ ਜੇਲ੍ਹਾਂ ਦੇ ਵਿੱਚ ਡੱਕਾਂਗੇ ਤੇ ਸਿਰਫ ਜਿਹੜੀ ਆ ਉਹ ਕਾਰਵਾਈ ਕੀਤੀ ਜਾਊਗੀ। ਤੀਸਰਾ ਮੁੱਦਾ ਜਿਹੜਾ ਆ ਉਹ ਨਸ਼ਿਆਂ ਦਾ ਹੈ। ਨਸ਼ੇ ਦੇ ਮੁੱਦੇ ਤੇ ਜਿਹੜਾ ਨਸ਼ਾ ਬਹੁਤ ਵੱਧ ਗਿਆ ਹੈ। ਇੱਕ ਲਾਅ ਐਂਡ ਆਰਡਰ ਜਿਹੜਾ ਉਹ ਵੀ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ, ਜਿਸ ਦੇ ਉੱਤੇ ਇਹਨਾਂ ਦੇ ਹੀ ਇੱਕ ਐਮਐਲਏ ਆਈਜੀ ਕੁੰਵਰ ਵਿਜੇ ਪ੍ਰਤਾਪ ਸਿੰਘ, ਜਿਹੜੇ ਅੰਮ੍ਰਿਤਸਰ ਉੱਤਰੀ ਤੋਂ ਐਮਐਲਏ ਨੇ, ਉਹਨਾਂ ਨੇ ਇੱਕ ਰੈਲੀ ਦੇ ਵਿੱਚ ਸ਼ਰੇਆਮ ਜਿਹੜਾ ਉਹ ਇਲਜ਼ਾਮ ਆਪਣੀ ਪਾਰਟੀ ਦੇ ਨੁਮਾਇੰਦਿਆਂ ਦੇ ਉੱਤੇ ਲਾਇਆ ਵੀ ਉਹ ਨਸ਼ਾ ਵਿਕਾ ਰਹੇ ਨੇ। ਇਸ ਤੋਂ ਇਹ ਜ਼ਾਹਿਰ ਹੁੰਦਾ ਹੈ ਕਿ ਜਿਹੜਾ ਇਹ ਸਰਕਾਰ ਬਹੁਤ ਹੀ ਲੋਕਾਂ ਵਾਸਤੇ ਮਾੜੀ ਆਈ ਨਿਕਲੀ ਹੈ, ਕਿਉਂਕਿ ਲੋਕਾਂ ਨੇ ਇਹਨਾਂ ਨੂੰ ਬਹੁਮਤ ਦੇ ਕੇ ਜਿਹੜਾ ਉਹ ਪੰਜਾਬ ਦੇ ਵਿੱਚ ਲਿਆਂਦਾ ਸੀ, ਪਰ ਉਹਨਾਂ ਦੀਆਂ ਉਮੀਦਾਂ ਤੇ ਆਸਾਂ ਦੇ ਖਰਾ ਨਹੀਂ ਉਤਰੇ। ਅਸੀਂ ਜਿਹੜਾ ਘਰ ਘਰ ਇੱਕ ਰਾਹੁਲ ਗਾਂਧੀ ਜੀ ਦੀ ਗਰੰਟੀ ਨਿਆਏ ਗਰੰਟੀ ਜਿਹੜੀ ਆ ਉਹ ਪਹੁੰਚਾਉਣ ਵਾਸਤੇ ਆਰੰਭੀ ਆਰੰਭ ਕੀਤੀ ਹੋਈ ਆ। ਘਰ ਘਰ ਜਿਹੜਾ ਆ, ਹਰ ਵਰਗ ਨੂੰ ਨਾਲ ਲੈ ਕੇ ਜਿਹੜਾ ਰਾਹੁਲ ਗਾਂਧੀ ਜੀ ਨੇ ਆਪਣਾ ਚੋਣ ਮੈਨੀਫੈਸਟੋ ਬਣਾਇਆ, ਉਹਦੇ ਵਾਸਤੇ ਅਸੀਂ ਲੋਕਾਂ ਨੂੰ ਪ੍ਰੇਰਿਤ ਕਰਾਂਗੇ, ਕਿਉਂਕਿ ਰਾਹੁਲ ਗਾਂਧੀ ਜੀ ਨੇ ਇੱਕ ਲੱਖ ਰੁਪਇਆ ਹਰ ਲੇਡੀਜ਼ ਦੇ ਖਾਤੇ ਦੇ ਵਿੱਚ ਪਾਉਣ ਦਾ ਵਾਅਦਾ ਕੀਤਾ। ਸਰਕਾਰ ਬਣਦਿਆਂ ਸਾਰ ਹੀ ਪੰਜ ਸਾਲਾਂ ਦੇ ਵਿੱਚ ਪੰਜ ਲੱਖ ਰੁਪਈਆ ਉਹ ਲੇਡੀਜ਼ ਦੇ ਖਾਤੇ 'ਚ ਆਏਗਾ। ਗਰੀਬ ਵਰਗ ਦੀ ਲੇਡੀਜ਼ ਜਿਹੜੀ ਆ, ਉਹਨਾਂ ਦੀ ਸਰਵੇਖਣ ਕਰਕੇ ਉਹਨਾਂ ਦੇ ਖਾਤਿਆਂ 'ਚ ਪਾਇਆ ਜਾਏਗਾ। ਦੂਸਰਾ, ਜਾਤੀ ਜਨਗਣਨਾ, ਜਾਤੀ ਜਨਗਣਨਾ ਦਾ ਜਿਹੜਾ ਆ ਉਹ ਵੀ ਜਿਹੜਾ ਸਰਵੇਖਣ ਕਰਵਾਇਆ ਜਾਏਗਾ। ਉਸ ਹਿਸਾਬ ਨਾਲ ਹਰ ਬੰਦੇ ਨੂੰ ਉਹਦਾ ਮਾਣ ਸਤਿਕਾਰ ਜਿਹੜਾ ਉਹ ਦਿੱਤਾ ਜਾਏਗਾ। ਬਾਕੀ ਜਿਹੜੀਆਂ ਹੋਰ ਕਾਂਗਰਸ ਦੀਆਂ ਨੀਤੀਆਂ ਉਹ ਤੁਸੀਂ ਜਾਣਦੇ ਜੇ, ਕਾਂਗਰਸ ਹਮੇਸ਼ਾ ਹੀ ਜਿਹੜਾ ਉਹ ਹਰ ਵਰਗ ਨੂੰ ਨਾਲ ਲੈ ਕੇ ਜਿਹੜਾ ਚੱਲਦੀ ਆ ਤੇ ਹਮੇਸ਼ਾ ਹੀ ਚੱਲਦੀ ਰਹੇਗੀ। ਜਾਤ ਪਾਤ ਦੇ ਵਿੱਚ ਜਿਹੜੀ ਉਹ ਸਰ ਕਾਂਗਰਸ ਨਹੀਂ ਪੈਂਦੀ, ਉਹ ਹਰ ਧਰਮਾਂ ਨੂੰ ਨਾਲ ਲੈ ਕੇ ਚੱਲਦੀ ਤੇ ਹਰ ਧਰਮਾਂ ਦੇ ਵਰਕਰਾਂ ਨੂੰ, ਹਰ ਵਰਗ ਦੇ ਉਹਨਾਂ ਨੇ ਜਿਹੜੇ ਕੈਂਡੀਡੇਟ ਆ ਦਿੱਤੇ ਆ ਕਾਂਗਰਸ ਨੇ, ਉਹ ਵੀ ਜਾਤੀ ਨੂੰ ਵਿੱਚ ਧਿਆਨ ਵਿੱਚ ਰੱਖਦੇ ਹੋਏ ਲੇਡੀਜ਼ ਨੂੰ ਵੀ ਜਿਹੜਾ ਉਹ ਨੁਮਾਇੰਦਗੀ ਦਿੱਤੀ ਆ ਕਾਂਗਰਸ ਪਾਰਟੀ ਨੇ। ਆਮ ਆਦਮੀ ਪਾਰਟੀ ਨੇ ਇੱਕ ਵੀ ਜਿਹੜੀ ਆ ਲੇਡੀਜ਼ ਨੂੰ ਸੀਟ ਨਹੀਂ ਦਿੱਤੀ ਲੋਕ ਸਭਾ ਦੀ। ਕਾਂਗਰਸ ਪਾਰਟੀ ਨੇ ਦੋ ਸੀਟਾਂ ਜਿਹੜੀਆਂ ਉਹ ਲੋਕ ਸਭਾ ਦੀਆਂ ਲੇਡੀਜ਼ ਲਈ ਹੁਸ਼ਿਆਰਪੁਰ ਤੇ ਫਰੀਦਕੋਟ ਜਿਹੜੀ ਉਹ ਦਿੱਤੀ ਹੋਈ ਆ, ਕਿਉਂਕਿ ਅਸੀਂ ਔਰਤ ਨੂੰ ਵੀ ਆ ਜਿਹੜਾ ਉਹ ਬਰਾਬਰ ਦਾ ਅਧਿਕਾਰ ਦੇਣਾ ਚਾਹੁੰਦੇ ਆ। ਫਿਰ ਰਾਹੁਲ ਗਾਂਧੀ ਜੀ ਨੇ ਪੰਜਾਹ ਪਰਸੈਂਟ ਜਿਹੜਾ ਰਾਖਵਾਂ ਕਰਨਾ ਨੌਕਰੀਆਂ ਦੇ ਵਿੱਚ ਵੀ ਔਰਤਾਂ ਵਾਸਤੇ ਰੱਖਿਆ ਹੋਇਆ, ਕਿਉਂਕਿ ਜਿਹੜੀ ਆ ਔਰਤ ਦੇ ਨਾਲ ਹੀ ਜਿਹੜਾ ਸਾਰਾ ਸੰਸਾਰ ਚੱਲਦਾ ਹੈ। ਮੈਂ ਬੇਨਤੀ ਕਰੂੰਗਾ ਆਪਣੇ ਤਰਨਤਾਰਨ ਹਲਕੇ ਦੇ ਤੇ ਖਡੂਰ ਸਾਹਿਬ ਪਾਰਲੀਮੈਂਟ ਹਲਕੇ ਦੇ ਸਾਰੇ ਹੀ ਵੋਟਰਾਂ ਸਪੋਰਟਰਾਂ ਨੂੰ ਕਿ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਈਏ ਤੇ ਸਰਦਾਰ ਕੁਲਬੀਰ ਸਿੰਘ ਜੀਰਾ ਜੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਕੇ ਉਹਨਾਂ ਨੂੰ ਵੋਟਾਂ ਪਵਾ ਕੇ ਪਾਰਲੀਮੈਂਟ ਦੇ ਵਿੱਚ ਭੇਜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋ ਇਹ ਸਨ ਸੰਦੀਪ ਕੁਮਾਰ ਸੋਨੂ ਦੋਦੇ ਜੀ, ਬਲਾਕ ਪ੍ਰਧਾਨ ਕਾਂਗਰਸ ਕਮੇਟੀ। ਇਹਨਾਂ ਨੇ ਵਿਸਤਾਰ ਨਾਲ ਦੱਸਿਆ ਹੈ ਕਿ ਕਿਸ ਤਰ੍ਹਾਂ ਅਗਰ ਕਾਂਗਰਸ ਦੀ ਝੋਲੀ ਵਿੱਚ ਸੀਟ ਪੈਂਦੀ ਹੈ, ਪਾਰਲੀਮੈਂਟ ਜਾ ਕੇ ਕੁਲਬੀਰ ਸਿੰਘ ਜੀ ਜੀਰਾ ਪੰਜਾਬ ਦੇ ਹੱਕਾਂ ਲਈ ਆਵਾਜ਼ ਉਠਾਉਣਗੇ, ਹਰ ਇੱਕ ਵਰਗ ਦਾ ਕੰਮ ਕਰਨਗੇ। ਕੈਮਰਾਮੈਨ ਹਰਮਰਤ ਹੈਰੀ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, india tv, Tarn Taran.